ਲਾਇਓ ਉਹੀ ਭਰਾ ਫੋਨ ਜਿਹਨੇ ਸੇਵਾ ਕਰਨੀ ਹੋਈ ਹੈ ਨਾ, ਨਫੇ ਵਾਲਾ ਨਾ ਸੋਚੋ, ਸੇਵਾ ਵਾਲਾ ਸੋਚੋ। ਜਮਾਂ ਥੋੜੇ ਮੁੱਲ ਦੀ ਗੱਭਣ, 2 ਮਹੀਨਿਆਂ ਦੀ, ਚੈੱਕ ਪਾਸ ਆਪਾਂ ਕਹਿੰਦੇ ਆ, ਚੈੱਕ ਪਾਸ ਦੇ ਦੇ, ਮੱਥੇ ਫੁੱਲ, ਇੱਕ ਪੈਰ ਚਿੱਟੇ, 60 ਇੰਚ ਹਾਈਟ ਆ। ਜਿਹਨੇ ਬੱਚਿਆਂ ਨੂੰ ਲੈਣੇ, ਰੂਪ ਕਾਂਟੇ ਤੋਂ ਗੱਭਣ ਆ, ਚੈੱਕ ਪਾਸ ਕਰਾ ਕੇ ਦਵਾਂਗੇ। ਦੁਬਾਰਾ ਤੁਸੀਂ ਦੇਖ ਸਕਦੇ ਆ, ਲਿੱਸੀ ਲਿੱਸੀ ਆ ਘੋੜੀ, ਪੂਰੀ ਲਿੱਸੀ ਕਹਿ ਦੋ ਇੱਕ ਹਿਸਾਬ ਦੀ। ਆ ਨਿੱਕੀ ਬੱਚੀ ਕਰੋ ਚੈੱਕ ਜੀ, ਬਹੁਤ ਚੰਗੇ ਖਾਨਦਾਨ ਦੀ ਵਛੇਰੀ ਹੈ। ਦੇਖੋ ਪੂਰੀ ਟੌਪ ਦੀ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ। 4.5 ਮਹੀਨਿਆਂ ਦੀ ਲੈਂਥ, ਹੱਡ ਪੈਰ ਦੀ ਬਹੁਤ ਖੁੱਲੀ ਆ, ਜਾਇਜ਼ ਮੁੱਲ ਦੀ ਆ ਵੀ। ਤੇ ਆਹ ਬੱਚੀ ਦੇਖੋ ਜੀ, ਮੱਝੂ ਕੇ ਖਾਨਦਾਨ ਦੀ, ਆਪਣੇ ਪੰਜਾਬ ਨਸਲ ਦੀ ਬੱਚੀ ਆ। ਕੰਨ ਕੁੰਨ ਦੀ ਜਮਾਂ ਕੁੰਡੀ ਬਣਾਉਂਦੀ ਆ, ਦੇਖੋ ਬਹੁਤ ਸੋਹਣਾ ਕੰਨ ਲੱਗਿਆ ਹੋਇਆ। ਤੇ ਸਹਿਬਾਜ ਘੋੜੇ ਦੀ। ਲਓ ਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ ਦੇ ਵਿੱਚ। ਅੱਜ ਤਰੀਕ 20 ਜੁਲਾਈ 2025 ਦਾ ਮਿੱਤਰੋ ਇਹ ਬਲੌਗ ਆ ਤੇ ਅੱਜ ਤੁਹਾਨੂੰ ਜਾਨਵਰ ਦਿਖਾਵਾਂਗੇ ਪੰਜ ਸੱਤ। ਇੱਕ ਆ ਅਜੂਬਾ ਚੈੱਕ ਕਰਿਓ, ਹਜੇ 4 ਮਹੀਨੇ ਦਾ, 23 ਤਰੀਕ ਨੂੰ ਹੋਣਾ ਚੋਬਰ ਨੇ। ਤੇ ਲੱਤ ਲੁੱਤ ਚੈੱਕ ਕਰੋ ਕਿੰਨੀ ਲੰਮੀ, ਦੋ ਪੈਰ ਚਿੱਟੇ, ਮੱਥੇ ਪਟੇ ਦਾ। ਮਾਂ ਇਹਦੀ ਮੱਝੂ ਕੇ ਲੈਣ ਦੀ ਤੇ ਬਾਪ ਇਹਦਾ ਖਾਨਦਾਨ ਮੱਝੂ ਕੇ, ਪਰ ਜੈਡ ਬਲੈਕ ਘੋੜਾ। ਲਓ ਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ ਦੇ ਵਿੱਚ। ਅੱਜ ਤਰੀਕ 20 ਜੁਲਾਈ 2025 ਦਾ ਮਿੱਤਰੋ ਇਹ ਬਲੌਗ ਆ ਤੇ ਅੱਜ ਤੁਹਾਨੂੰ ਜਾਨਵਰ ਦਿਖਾਵਾਂਗੇ ਪੰਜ ਸੱਤ। ਜ਼ਿਆਦਾ ਤੁਹਾਨੂੰ ਗੱਭਣ ਜਾਨਵਰ ਦਿਖਾਉਂਦੇ, ਬੱਚੇ ਵੀ ਦਿਖਾਵਾਂਗੇ, ਖਾਲੀ ਘੋੜੀਆਂ। ਜਿਵੇਂ ਆਹ ਘੋੜੀ ਦੇਖੋ, ਕਿੱਡੇ ਬੈੱਡ ਵਾਡੇ ਦੀ ਘੋੜੀ ਆ, ਪੰਜ ਕਲਿਆਣ ਨੀਲੀ ਜੰਬੀ ਘੋੜੀ ਆ। ਚਾਰੇ ਪਾਸਿਓਂ ਦਰਸ਼ਨ ਕਰਾ ਦਿੰਦੇ ਆ ਇਹਦੇ ਤੁਹਾਨੂੰ। ਤੇ ਆਪਣੇ ਵਾਲੇ ਬਾਜ ਤੋਂ ਮੀਟ ਹੋਊਗੀ ਦੋਸਤੋ, ਅੰਦਰ ਦੀ ਚੈੱਕ ਹੋ ਕੇ ਕਰਮਜੀਤ ਡਾਕਟਰ ਤੋਂ ਮੀਟ ਹੋਈ ਆ। ਦੇਖ ਸਕਦੇ ਆ ਬਾਲ ਭੌਰੀਆਂ ਸਾਫ਼ ਆ ਜਮਾ, ਲੈਂਥ ਲੁੰਥ ਹੱਡਾਂ ਪੈਰਾਂ ਦੀ, ਬਾਲ ਭੌਰੀਆਂ ਦੀ, ਹੱਥਾਂ ਪੈਰਾਂ ਦੀ ਐਨ ਪੂਰੀ ਓਕੇ ਰਿਪੋਰਟ ਆ। ਇਹ ਮੀਟ ਹੋਈ ਆ, ਹਜੇ ਕਨਫਰਮ ਨਹੀਂ ਹੋਈ। ਤੇ ਉਸ ਤੋਂ ਅੱਗੇ ਆਹ ਘੋੜੀ 61 ਇੰਚ ਦੀ ਚੈੱਕ ਕਰੋ, ਲੈਂਥ ਲੁੰਥ ਇਹਦੀ ਵੀ ਸੋਹਣੀ ਆ, ਲੰਬੀ ਲੰਬੀ ਸੋਹਣੀ ਆ। 5 ਮਹੀਨੇ ਗੱਭਣ, ਚੈੱਕ ਪਾਸ ਆ, ਕੰਨ ਕੁੰਨ ਦੀ ਸੁਨੱਖੀ ਆ, ਬਾਲ ਭੌਰੀਆਂ ਦੀ ਇਹ ਵੀ ਪਾਸ ਆ, ਚੈੱਕ ਆਪਦੀ ਕਰਾ ਕੇ ਜਿਹੜੇ ਮਰਜ਼ੀ ਡਾਕਟਰ ਤੋਂ ਲਿਜਾ ਸਕਦੇ ਆ। ਹੱਥਾਂ ਪੈਰਾਂ ਦੀ ਇਹ ਵੀ ਸਾਫ। ਤੇ ਨੰਬਰ 3 ਤੇ 61 ਇੰਚ ਦੀ ਇਹ ਘੋੜੀ ਪੌਣੀ ਨੁਕਰੀ, ਇਹ ਵੀ ਗੱਭਣ ਚੈੱਕ ਪਾਸ ਆ ਜੀ, 3.5 ਮਹੀਨਿਆਂ ਦੀ। ਕੰਨ ਕੁੰਨ ਚੰਗਾ ਲੱਗਿਆ ਹੋਇਆ, ਦੇਖ ਸਕਦੇ ਆ। ਭੌਰੀ ਵੀ ਸਿੰਗਲ ਆ, ਲੈਂਥ ਲੁੰਥ ਵੀ ਸੋਹਣੀ ਆ, ਚੰਬਾਪਣ ਵੀ ਬਹੁਤ ਆ, ਮੰਨ ਲਓ ਨੁਕਰੇ ਬੱਚੇ ਦੇਣ ਵਾਲੀ ਆ। ਦੋਸਤੋ ਆਹ ਤਿੰਨ ਹੋ ਗਈਆਂ ਵੱਡੀਆਂ ਘੋੜੀਆਂ। ਇਹਦੀ ਸਵਾਰੀ ਦੀ ਮੈਂ ਵੀਡੀਓ ਕਲਿੱਪ ਤੁਹਾਡੇ ਨਾਲ ਕਰਾਂਗੇ ਸਾਂਝੀ, ਵਿੱਚ ਹੀ ਆਪਾਂ ਬਲੌਗ ਦੇ ਹੀ ਲਾ ਦੇਣੀ। ਇਹ ਘੋੜੀ ਹੋ ਗਈ ਸੇਲ ਜੀ। ਰਾਜ ਓਏ, ਆ ਬੱਚੀ ਖੋਲ। ਤੇ ਆਹ ਬੱਚੀ ਦੇਖੋ ਜੀ, ਮੱਝੂ ਕੇ ਖਾਨਦਾਨ ਦੀ, ਆਪਣੇ ਪੰਜਾਬ ਨਸਲ ਦੀ ਬੱਚੀ ਆ। ਕੰਨ ਕੁੰਨ ਦੀ ਜਮਾਂ ਕੁੰਡੀ ਬਣਾਉਂਦੀ ਆ, ਦੇਖੋ ਬਹੁਤ ਸੋਹਣਾ ਕੰਨ ਲੱਗਿਆ ਹੋਇਆ। ਤੇ ਸਹਿਬਾਜ ਘੋੜੇ ਦੀ ਦੋਸਤੋ ਬੱਚੀ ਆ, ਮੱਝੂ ਕੇ ਨਾਗ ਦੀ ਪੋਤੀ ਆ, ਇਹਦੀ ਮਾਂ ਖਲੀ ਦਾਰਾਪੁਰ ਵਾਲੇ ਦੀ। ਸਾਰੀ ਮਾਂ ਦਾ ਵੀ ਸਾਰੀਆਂ ਚੰਗੀ 63 ਇੰਚ ਦੀ ਘੋੜੀ ਆ, ਸਾਰੀ ਫੋਟੋ ਵੀਡੀਓ ਮਿਲ ਜੂ। ਰਾਜ ਤੋਰੀ ਪਰਾਂ। ਲਓ ਜੀ ਦੇਖੋ, ਮੋੜ ਲਓ ਜੀ।
ਰੋਕ ਲਾ ਰਾਜ। ਆ ਨਿੱਕੀ ਬੱਚੀ ਕਰੋ ਚੈੱਕ ਜੀ, ਬਹੁਤ ਚੰਗੇ ਖਾਨਦਾਨ ਦੀ ਵਛੇਰੀ ਹੈ। ਦੇਖੋ ਪੂਰੀ ਟੌਪ ਦੀ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ। 4.5 ਮਹੀਨਿਆਂ ਦੀ ਇਹ, ਲੈਂਥ ਹੱਡ ਪੈਰ ਦੀ ਬਹੁਤ ਖੁੱਲੀ ਆ, ਜਾਇਜ਼ ਮੁੱਲ ਦੀ ਆ ਵੀ। ਜੇ ਕਿਸੇ ਭਰਾ ਨੇ ਮਾਰਵਾੜੀ ਦਾ ਸ਼ੌਕੀਨ ਹੋਵੇ, ਚੰਗੀਆਂ ਬਣਤਰਾਂ ਦੀ ਚੰਗੀ ਬੱਚੀ ਭਾਲਦਾ ਹੋਵੇ ਤਾਂ ਆਹ ਬੱਚੀ ਜ਼ਰੂਰ ਦੇਖ। ਰਾਜ ਮਾੜੀ ਤੋਰ ਕੇ ਬੰਨ੍ਹ ਦੇ, ਆਪ ਫੇਰ ਆਪਣੇ ਵਾਲੇ ਡਾਇਮੰਡ ਵਾਲੀ ਲੈ ਆਈ। ਬੰਨ੍ਹ ਦੋ ਜੀ। ਤੇ ਮਿੱਤਰੋ, ਆ ਜਮਾਂ ਨਿੱਕੇ ਕੰਨ ਦੀ ਵਛੇਰੀ ਚੈੱਕ ਕਰੋ, ਚੰਬੀ ਪੰਜ ਕਲਿਆਣ ਵਛੇਰੀ ਹੈ। ਰਾਜ ਰੋਕੀ ਇੱਥੇ। ਕੰਨ ਦੇਖੋ ਕਿੰਨਾ ਸੋਹਣਾ ਕੁੰਡੀ ਵਾਲਾ ਕੰਨ ਆ, ਦਿਲ ਬਣਾ ਜਾਂਦੇ। ਜਮਾਂ ਸੋ ਕੁਆਲਿਟੀ ਦੀ ਬੱਚੀ ਆ, 7-8 ਮਹੀਨੇ ਦੀ ਉਮਰ ਹੋਈ ਆ, ਪੂਰੀ ਟੌਪ ਕਲਾਸ ਆ ਬੱਚੀ। ਦੇਖ ਸਕਦੇ ਹੋ ਦੋਸਤੋ ਤੁਸੀਂ, ਗਰਦਨ ਗੁਰਦਨ ਕਿੰਨੀ ਜ਼ਿਆਦਾ ਸੁਨੱਖੀ ਲੱਗੀ ਹੋਈ ਆ। ਪੰਜ ਕਲਿਆਣ ਬੱਚੀ ਆ, ਥੋੜੇ ਮੁੱਲ ਦੀ ਇਹ ਵੀ। ਦੇਖੋ ਖੜਨੀ ਖੁੜਨੀ ਬਾ ਕਮਾਲ ਹੈ ਇਹਦੀ। ਕੰਨ ਕੁੰਨ ਦੇਖੋ, ਬਣਦਾ ਦਿਲ ਜਾਂ ਨਹੀਂ? ਪੂਰੀ ਆ ਵੀ ਜਾਇਜ਼ ਮੁੱਲ ਦੀ। ਰਾਜ ਮੱਝੂ ਕੇ ਲੈਣ ਵਾਲਾ ਵਛੇਰਾ ਲਿਆ। ਇਹ ਰੋਕ। ਇੱਕ ਆ ਅਜੂਬਾ ਚੈੱਕ ਕਰਿਓ, ਹਜੇ 4 ਮਹੀਨੇ ਦਾ, 23 ਤਰੀਕ ਨੂੰ ਹੋਣਾ ਚੋਬਰ ਨੇ। ਤੇ ਲੱਤ ਲੁੱਤ ਚੈੱਕ ਕਰੋ ਕਿੰਨੀ ਲੰਮੀ, ਦੋ ਪੈਰ ਚਿੱਟੇ, ਮੱਥੇ ਪਟੇ ਦਾ। ਮਾਂ ਇਹਦੀ ਮੱਝੂ ਕੇ ਲੈਣ ਦੀ ਤੇ ਬਾਪ ਇਹਦਾ ਖਾਨਦਾਨ ਮੱਝੂ ਕੇ, ਪਰ ਜੈਡ ਬਲੈਕ ਘੋੜਾ। ਦੋਸਤੋ, ਇਹ ਵੀ ਨੀਲਾ ਬਣ ਜਾਣਾ ਜੀ। ਕੱਦ ਕੁੱਦ ਚੋਬਰ ਬਹੁਤ ਸੋਹਣਾ ਕੱਢੂ। ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਹੋਣ, ਜਾਇਜ਼ ਮੁੱਲ ਦਾ ਵਛੇਰਾ ਬਣ ਜੂ। ਦੋ ਪੈਰ ਚਿੱਟੇ, ਮੱਥੇ ਪਟਾ, ਕੰਨ ਜਮਾਂ ਹੀ ਐਂਚੀ ਦਾ ਯਾਰ, ਬਾਹਲਾ ਛੋਟਾ ਕੰਨ ਲੱਗਿਆ ਹੋਇਆ। ਲੋ ਕਰਿਓ ਚੈੱਕ ਮਾੜਾ। ਭੌਰੀ ਦੇਖੋ ਮੱਥੇ ਵਾਲੀ ਕਿੰਨੀ ਉੱਚੀ, ਭਾਗ ਭੌਰੀ ਜਿਹਨੂੰ ਕਹਿੰਦੇ ਨੇ, ਜਮਾਂ ਪੂਰੀ ਟੌਪ ਕਲਾਸ ਭੌਰੀ ਆ। ਦੇਖੋ, ਇੱਕ ਆ ਘੋੜੀ ਦਿਖਾਉਣੀ ਆ, ਉਹ ਭਰਾ ਹੀ ਫੋਨ ਲਾਉਣ ਜਿਹੜੇ ਸੇਵਾ ਕਰਨੇ, ਦੇ ਦੇਵਾਂ ਭਾਅ ਨਾ ਦੇਵਾਂਗੇ। ਪਰ ਮਿੱਤਰੋ, ਗੱਭਣ ਚੈੱਕ ਪਾਸ ਆ, 2.25 2.5 ਮਹੀਨੇ ਰੂਪ ਕਾਂਟੇ ਤੋਂ, ਲੱਖੋਂ ਥੱਲੇ ਦੇ ਤਾਂ ਹਜ਼ਾਰਾਂ 'ਚ ਬਣ ਜੂ। ਪਰ ਯਾਰ ਮੰਨ ਲਓ ਮਿਹਨਤ ਬਹੁਤ ਕਰਨੀ ਪਊ। ਆਪਾਂ ਕਹਦੇ ਜਮਾਂ ਇੱਕ ਲੱਸੀ ਆ, ਜਿਹੜਾ ਐਂ ਹੋਵੇ ਵੀ ਹਾਂ ਯਾਰ ਆਪਾਂ ਸੇਵਾ ਨੂੰ ਲੈਣਾ, ਜਮਾਂ ਥੋੜੇ ਪੈਸੇ ਲਾ ਲਾਂਗੇ, ਉਹ ਭਰਾ ਕੇ ਚੈੱਕ ਕਰੋ। ਮੱਥੇ ਮੰਨ ਲਓ ਫੁੱਲ ਆ, ਇੱਕ ਪੈਰ ਚਿੱਟਾ। ਦੇਖੋ ਕੰਡੀਸ਼ਨ ਤੁਹਾਨੂੰ ਦਿਸੀ ਜਾਂਦੀ, ਜਮਾਂ ਲਿੱਸੀ ਆ, ਪਰ ਗੱਭਣ ਚੈੱਕ ਪਾਸ, ਆਪਦੀ ਗੱਭਣ ਚੈੱਕ ਕਰਾ ਕੇ ਲੈ ਜਾਓ। ਜਿਹੜੇ ਭਰਾ ਨੂੰ ਹੋਇਆ ਵੀ ਹਾਂ ਯਾਰ ਆਪਾਂ ਨੂੰ ਭਾਵੇਂ ਚੰਗੇ ਘੋੜੇ ਤੋਂ ਮਿਲੀ, ਫੋਟੋ ਵੀਡੀਓ ਸਾਰੇ ਪ੍ਰੂਫ ਮਿਲ ਜਾਣਗੇ। 60 ਕੁ ਇੰਚ ਇਹਦੀ ਹਾਈਟ ਆ, ਬਰੀਕੀਆਂ ਵੀ ਚੰਗੀਆਂ। ਇੱਕ ਹਿਸਾਬ ਦੀ ਸਿਰਫ ਮੰਨ ਲਓ ਆਪਾਂ ਕਹਿ ਦਈਏ ਲਿੱਸੀ ਲਿੱਸੀ ਘੋੜੀ, ਜਮਾਂ ਲਿੱਸੀ ਮਿਲਣੀ। ਹੁਣ ਤੁਸੀਂ ਜੇ ਸਾਂਭ ਸਕਦੇ ਹੋ ਉਹ ਭਰਾ ਲਾ ਲਓ, ਲੱਖੋਂ ਥੱਲੇ ਜਮਾਂ ਹੌਲੇ ਮੁੱਲ ਦੀ ਦੇ ਦਾਂਗੇ।
ਦੋਸਤੋ, ਬਾਬੇ ਦੀ ਕਿਰਪਾ ਨਾਲ ਫਾਰਮ ਤੇ ਰੰਗ ਪੂਰਾ ਲੱਗਿਆ ਹੋਇਆ। ਜਾਨਵਰ ਜਿਹੜੇ ਆ ਬਾਹਰ ਖੜੇ ਆ, ਤੁਹਾਨੂੰ ਬਲੌਗ 'ਚ ਦਿਖਾਤੇ। ਜਾਨਵਰ ਇਹਨਾਂ ਤੋਂ ਬਿਨਾਂ ਹੋਰ ਵੀ ਖੜੇ ਆ, ਜਿਵੇਂ ਆਹ ਘੋੜੀ 8 ਮਹੀਨੇ ਗੱਭਣ ਆ, ਉਹ ਜੈਰਾਜ ਤੋਂ ਮੇਟ ਹੋਈ ਆ, ਇਹਨੂੰ ਅੱਜ ਜੰਪ ਦੇਣਾ। ਇਹ ਵੀ ਜੈਰਾਜ ਤੋਂ ਮੇਟ ਹੋਈ ਆ। ਨੁਕਰੀ ਬਸ਼ੇਰੀ ਇਹ 60 ਇੰਚ ਹੋਈ ਖੜੀ ਆ, ਇਹ ਜੈਰਾਜ ਤੋਂ ਗੱਭਣ ਆ। ਤੇ ਆਹ ਘੋੜੀ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਸੇਲ ਹੋ ਗਈ। ਇਹ 2.5 ਮਹੀਨੇ ਦੀ ਚੈੱਕ ਪਾਸ ਆ, ਉਹ ਜੈਰਾਜ ਤੋਂ ਗੱਭਣ ਆ। ਜਾਨਵਰਾਂ ਮੈਂ ਤੁਹਾਨੂੰ ਤਾਂ ਦਿਖਾਉਣਾ ਵੀ ਤੁਹਾਨੂੰ ਆਉਣਾ ਸੌਖਾ ਹੋ ਜਾਵੇ ਵੀ ਆਪਣੇ ਫਾਰਮ ਤੇ ਜਾਨਵਰ ਖੜੇ ਆ। ਆ ਵੀ ਜਾਇਜ਼ ਮੁੱਲ ਦੀ ਘੋੜੀ ਖੜੀ ਹੈ ਜੀ, ਤੇ ਇਹ ਵੀ ਲੱਖੋਂ ਥੱਲੇ ਦੀ। ਦੇਖੋ ਕਿੱਡੇ ਬਾਡੇ ਵਾਲੀ ਘੋੜੀ ਲੱਖੋਂ ਥੱਲੇ ਬਣ ਜਾਣੀ। ਇਹ ਵੀ ਜੈਰਾਜ ਤੋਂ ਮੇਟ ਆ, ਆ ਵੀ ਜੈਰਾਜ ਤੋਂ ਮੇਟ ਆ, ਇਹ ਨੀਲੇ ਘੋੜੇ ਤੋਂ ਮੇਟ ਆ, ਆ ਵਛੇਰੀ ਵੀ ਜੈਰਾਜ ਤੋਂ ਮੇਟ ਆ। ਤਕਰੀਬਨ ਜਿਵੇਂ ਆਹ ਘੋੜੀ ਖਾਲੀ ਆ, ਇਹ ਮਿਲੀ ਆਈ ਆ 10 ਕੁ ਦਿਨਾਂ ਦੀ। ਆਹ ਖਾਲੀ ਆ ਜੀ, ਇਹ ਵੀ ਮਿਲੀ ਆਈ ਆ 10 ਕੁ ਦਿਨਾਂ ਦੀ ਬੱਚੇ ਲਾ। ਇਹ ਮਾਰਵਾੜੀ ਬਸ਼ੇਰੀ ਚੈੱਕ ਕਰ ਲਓ, ਆਹ ਦੋ ਨੁਕਰੇ ਬਸ਼ੇਰੇ ਚੈੱਕ ਕਰ ਲਓ ਤੇ ਆਹ ਚੰਬਾ ਬਸ਼ੇਰਾ ਚੈੱਕ ਕਰ ਲਓ। ਮਿੱਤਰੋ, ਜਾਨਵਰ ਖੜੇ ਆ ਫਾਰਮ ਤੇ ਕਾਫੀ, ਤੇ ਬਾਬੇ ਦੀ ਕਿਰਪਾ ਨਾਲ ਰੰਗ ਪੂਰੇ ਲੱਗੇ ਹੋਏ ਆ। ਨੰਬਰ ਨੋਟ ਕਰ ਲਓ, 62391 54544, 98555 99017। ਇੱਕ ਬਸ਼ੇਰਾ ਹੋਰ ਦਿਖਾਉਂਦੇ ਤੁਹਾਨੂੰ। ਮਿੱਤਰੋ, ਆਹ ਬੱਚਾ ਕਰਿਓ ਚੈੱਕ, ਕੁਆਲਿਟੀ ਦੇਖੋ ਇਹਦੀ, ਗਰਦਨ ਦੀ ਕਹਿ ਦਈਏ, ਕੰਨਾਂ ਦੀ ਕਹਿ ਦਈਏ, ਮੱਥੇ ਸਿਰਫ ਫੁੱਲ ਫੁੱਲ ਦਾ ਬਸ਼ੇਰਾ, ਜਮਾਂ ਭਾਅ ਨਾਲ ਦੇ ਦਾਂਗੇ ਮਿੱਤਰੋ। ਨਾਗ ਦਾ ਪੁੱਤ ਆਪਣਾ, ਪੰਜਾਬ ਨਸਲ ਦੀ ਬਲੱਡ ਲਾਈਨ ਆ, ਮੱਝੋ ਇੱਕ ਖਾਨਦਾਨ ਆ। ਮਾਂ ਵੀ ਇਹਦੀ ਆਪਣੇ ਕੋਲ ਖੜੀ ਆ, ਬਾਪ ਇਹਦਾ ਫਿਲੌਰ ਦੇ ਨੇੜੇ ਪਿੰਡ ਖੜਾ, ਮਿਲਦੀ ਮਾਂ ਦੀ ਮੀਟਿੰਗ ਦੀ ਵੀਡੀਓ ਵੀ ਮਿਲ ਜੂ। ਤੇ ਕੰਨ ਕੁੰਨ ਕਰੋ ਚੈੱਕ ਮਾੜਾ, ਕੰਨਾਂ ਦਾ ਤਾਂ ਦਿਲ ਹੀ ਬਣਾਉਂਦਾ ਦਿਲ। ਇਹਦਾ ਨਾਂ ਭਾਊ ਆ ਜੀ ਬੱਚੇ ਦਾ। ਤੇ ਮਾੜਾ ਰਾਜ ਪਰਾਂ ਤੋਰੇ। ਰੱਸਾ ਜੀ ਹੁਣ ਪਾ ਲਿਆ, ਵੈਸੇ ਆਪਣੇ ਫਾਰਮ ਤੇ ਖੁੱਲ੍ਹਾ ਹੀ ਫਿਰਦਾ ਰਹਿੰਦਾ। ਮੋੜ ਲੈ ਰਾਜ। ਆ ਪੌਣੀ ਨੁਕਰੀ ਬਸ਼ੇਰੀ ਚੈੱਕ ਕਰਿਓ ਯਾਰ, 100% ਨੁਕਰੇ ਬੱਚੇ ਦੋ, 100%। ਹਜੇ 17-18 ਮਹੀਨਿਆਂ ਦੀ ਹੋਈ ਆ, ਲੱਖੋਂ ਥੱਲੇ ਹੀ ਇਹਨੇ ਬਣ ਜਾਣਾ। ਕੋਈ ਹੋਵੇ ਚਾਹਵਾਨ ਸੱਜਣ ਆ ਵੀ ਦੇਖ ਸਕਦਾ। ਬਾਬਾ ਤੋਰਿਓ ਮਾੜੀ। ਲਓ ਜੀ, ਕਰੋ ਚੈੱਕ ਮਿੱਤਰ, ਪਲੀ ਪੁਲੀ ਵੀ ਚੰਗੀ ਹੈ, ਲੱਖੋਂ ਥੱਲੇ ਰੇਟ ਦੀ ਆਪਾਂ ਵੀਡੀਓ 'ਚ ਬੋਲਤਾ। ਬਾਬਾ ਜੀ ਲਿਆਓ। ਲਓ ਵੀ ਮਿੱਤਰੋ, ਕਰ ਲਓ, ਕੁੰਡੀ ਵਾਲਾ ਕੰਨ ਆ, ਰੰਗ ਰੁੰਗ ਸੋਹਣਾ ਪੂਰਾ ਬੱਚੀ ਦਾ, ਪਸੰਦ।